Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਗਗਨ ਆ ਇੱਥੇ ਜਾ।
ਨਹੀਂ ਲੁਕਦਾ ਬਾਬਾ।
ਡਾਕਟਰ ਮੁੰਡੇ ਸਾਹਿਬ ਨੇ ਦੇਖ ਲੈਣਾ।
ਅੱਜ ਰੇਲਵੇ ਰੋਡ ਤੋਂ ਲੈ ਕੇ ਕਰਿਆਮ ਰੋਡ ਤੱਕ ਜਿਹੜੀ ਸੜਕ ਦਾ ਉਦਘਾਟਨ ਸਾਡੇ ਬਹੁਤ ਹੀ ਸਤਿਕਾਰਯੋਗ ਨਗਰ ਕੌਂਸਲ ਨਵਾਂਸ਼ਹਿਰ ਦੇ ਪ੍ਰਧਾਨ ਭੈਣ ਜੀ ਬਲਵਿੰਦਰ ਕੌਰ ਜੀ, ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸ਼੍ਰੀ ਲਲਿਤ ਮੋਹਨ ਪਾਠਕ ਸਾਹਿਬ, ਕੌਂਸਲਰ ਡਾਕਟਰ ਕਮਲਜੀਤ ਜੀ, ਕੌਂਸਲਰ ਭੈਣ ਜੀ ਬੀਕਾ ਜੀ, ਗੁਰਮੁਖ ਨੌਰ ਸਾਹਿਬ ਕੌਂਸਲਰ ਔਰ ਬਹੁਤ ਹੀ ਸਤਿਕਾਰਯੋਗ ਮੱਖਣ ਸਿੰਘ ਗਰੇਵਾਲ ਸਾਹਿਬ ਔਰ ਬਹੁਤ ਹੀ ਸ਼ਹਿਰ ਦੀਆਂ ਮੌਜੂਦ ਸ਼ਖਸੀਅਤਾਂ, ਜਿਹੜਾ ਕੰਮ ਕਿਸੇ ਨਾ ਕਿਸੇ ਅੜਚਨ ਕਰਕੇ ਕਾਫੀ ਲੰਮੇ ਸਮੇਂ ਤੋਂ ਪੈਂਡਿੰਗ ਸੀ, ਅੱਜ ਸਮੁੱਚੇ ਹਾਊਸ ਨੇ, ਸਮੁੱਚੇ ਸ਼ਹਿਰ ਨੇ, ਸਮੁੱਚੇ ਕੌਂਸਲਰ ਸਾਹਿਬਾਨ ਨੇ ਇਹ ਨਗਰ ਕੌਂਸਲ ਨਵਾਂਸ਼ਹਿਰ ਦੇ ਪ੍ਰਧਾਨ ਭੈਣ ਜੀ ਬਲਵਿੰਦਰ ਕੌਰ ਜੀ ਦੇ ਰਾਹੀਂ ਅੱਜ ਇਹਦੀ ਸ਼ੁਰੂਆਤ ਕਰਾਈ ਹੈ। ਔਰ ਅਸੀਂ ਸਮੁੱਚੇ ਨਗਰ ਨਿਵਾਸੀਆਂ ਦਾ ਔਰ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ, ਹੁਣ ਇਸ ਕੰਮ ਨੂੰ ਪੂਰਨ ਜਿਹੜਾ ਆ ਉਹ ਸੁਚਾਰੂ ਰੂਪ ਦੇ ਨਾਲ ਅੱਗੇ ਵਧਾਉਣ ਲਈ ਸਾਡਾ ਸਾਰਿਆਂ ਦਾ ਸਹਿਯੋਗ ਕਰਨ। ਇਹ ਕੰਮ ਜਿਹੜਾ ਕਾਫੀ ਲੰਮੇ ਸਮੇਂ ਤੋਂ ਪੈਂਡਿੰਗ ਸੀ, ਇਹਦੇ ਵਿੱਚ ਜਿਹੜੀਆਂ ਸਮੇਂ-ਸਮੇਂ ਤੇ ਵੱਖ-ਵੱਖ ਆਗੂਆਂ ਨੇ, ਵੱਖ-ਵੱਖ ਲੋਕਾਂ ਨੇ ਇਹਦੇ ਵਿੱਚ ਅੜਚਨਾਂ ਡਾਹੀਆਂ, ਉਹਨੂੰ ਦੂਰ ਕਰਕੇ ਆਉਣ ਵਾਲੇ ਸਮੇਂ ਦੇ ਅੰਦਰ ਕੋਈ ਲੰਮੀ ਤੁਹਾਡੇ ਨਾਲ ਆਪਾਂ ਪ੍ਰੈਸ ਵਾਰਤਾ ਵੀ ਕਰ ਸਕਦੇ ਹਾਂ, ਇਹਦੇ ਵਿੱਚ ਕੀ ਕਾਰਨ ਰਹੇ, ਕੀ ਇਸ ਤਰ੍ਹਾਂ ਹੋਇਆ। ਇਸ ਮਾਮਲੇ ਨੂੰ ਜਿੱਥੇ ਸ਼ਹਿਰ ਦੇ ਸਾਰੇ ਸਤਿਕਾਰਯੋਗ ਸਾਥੀਆਂ ਨੇ ਪੂਰਨ ਕਰਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਔਰ ਮੈਂ ਵੀ ਵਿਧਾਨ ਸਭਾ ਦੇ ਅੰਦਰ ਤਿੰਨ ਵਾਰੀ ਇਹ ਮਾਮਲਾ ਜਿਹੜਾ ਉਠਾਇਆ, ਉਹਦੇ ਬਾਅਦ ਜਿਹੜੇ ਪੁਰਾਣੇ ਠੇਕੇਦਾਰ ਸੀ ਉਹਨਾਂ ਦੇ ਖਿਲਾਫ ਕਾਰਵਾਈ ਹੋਈ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਲਲਿਤ ਮੋਹਨ ਪਾਠਕ ਸਾਹਿਬ ਜਿਹੜੇ ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਕੰਮ ਨੂੰ ਅੱਗੇ ਵਧਾਉਣ ਲਈ, ਭੈਣ ਜੀ ਬਲਵਿੰਦਰ ਕੌਰ ਜੀ, ਡਾਕਟਰ ਕਮਲ ਜੀ, ਗੁਰਮੁਖ ਨੌਰ ਜੀ, ਮਾਨਯੋਗ ਮੱਖਣ ਸਿੰਘ ਗਰੇਵਾਲ ਜੀ, ਭੈਣ ਜੀ ਬੀਕਾ ਜੀ ਔਰ ਪਰਮ ਸਿੰਘ ਖਾਲਸਾ ਜੀ ਔਰ ਸਾਡੇ ਹੋਰ ਹੀ ਸਹਿਯੋਗੀ ਐਮ ਸੀ ਸਾਹਿਬਾਨ ਜਿਨ੍ਹਾਂ ਦੇ ਬਹੁਤ ਵੱਡਾ ਯੋਗਦਾਨ ਹੈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਨਗਰ ਨਿਵਾਸੀਆਂ ਨੂੰ, ਇਸ ਵਾਸੀਆਂ ਨੂੰ, ਰੇਲਵੇ ਰੋਡ ਦੇ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਹਾਡੇ ਜਿਹੜੀ ਇਹ ਸੜਕ ਬਣਨ ਜਾ ਰਹੀ ਹੈ ਇਹਦੇ ਵਿੱਚ ਬਣਾਉਣ ਲਈ ਔਰ ਇਹਨੂੰ ਅੱਗੇ ਨੇਪਰੇ ਚੜਾਉਣ ਲਈ ਆਪਣਾ ਯੋਗਦਾਨ ਜ਼ਰੂਰ ਪਾਉਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ
ਸਭ ਤੋਂ ਪਹਿਲਾਂ ਅੱਜ ਮੈਂ ਮਹਾਮਾਈ ਦਾ ਦਿਨ ਆ, ਨਵਰਾਤਰਾ ਪਹਿਲਾਂ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਔਰ ਇਹ ਟੈਂਡਰ ਕਾਫੀ ਦਿਨ ਪਹਿਲਾਂ ਹੋ ਗਿਆ ਸੀ, ਨਵਰਾਤਰੇ ਸ਼ਰਾਧ ਹੋਣ ਕਰਕੇ ਨਵਰਾਤਰੇ ਦੇ ਪਹਿਲੇ ਨਵਰਾਤਰੇ ਦਾ ਸਾਢੇ ਗਿਆਰਾਂ ਵਜੇ ਦਾ ਟਾਈਮ ਸੀਗਾ ਔਰ ਅੱਜ ਮਾਨਯੋਗ ਐਮ ਐਲ ਏ ਸਾਹਿਬ, ਸਾਡੇ ਪ੍ਰਧਾਨ ਬਲਵਿੰਦਰ ਕੌਰ ਜੀ, ਸਮੂਹ ਸਾਡੀ ਨਗਰ ਕੌਂਸਲ ਦੀ ਸਾਰੀ ਟੀਮ ਨੇ ਅੱਜ ਰਲ ਕੇ ਆਪਾਂ ਇਸ ਕੰਮ ਦਾ ਉਦਘਾਟਨ ਕੀਤਾ ਆ। ਔਰ ਇਹਦਾ ਟੈਂਡਰ ਦੋ ਕਰੋੜ ਅਠਾਸੀ ਲੱਖ ਰੁਪਏ ਦਾ ਇਹਦਾ ਟੈਂਡਰ ਸੀ। ਲੁਧਿਆਣੇ ਦੀ ਪਾਰਟੀ ਆ ਜਿਹੜਾ ਠੇਕੇਦਾਰ ਆ। ਔਰ ਮੈਂ ਤੁਹਾਨੂੰ ਸਾਰਿਆਂ ਦਾ ਧੰਨਵਾਦ ਵੀ ਕਰਦਾ ਔਰ ਦੁਕਾਨਦਾਰ ਭਰਾਵਾਂ ਕੋਲ ਖਾਸ ਤੌਰ 'ਤੇ ਮਾਫੀ ਮੰਗਦਾ ਕਿ ਇਹ ਕੰਮ ਕਰਨ ਦੇ ਵਿੱਚ ਥੋੜ੍ਹੇ ਜਿਹੇ ਲੇਟ ਹੋਏ ਆ, ਪਰ ਦੇਰ ਆਏ ਦਰੁਸਤ ਆਏ। ਹੁਣ ਮੈਂ ਵਾਅਦਾ ਕਰਦਾ ਹਾਂ ਕਿ ਇਹ ਕੰਮ ਆਪਾਂ ਪੂਰਾ ਸਿਰੇ ਚੜਾਵਾਂਗੇ।
ਕਦੋਂ ਤੱਕ ਪ੍ਰਧਾਨ ਜੀ ਇਹ ਕੰਮ ਹੋ ਜਾਏਗਾ ਪੂਰਾ?
ਦੇਖੋ ਜੀ, ਇਹ ਟਾਈਮ ਬਾਉਂਡ ਕੰਮ ਆ, ਇਹ ਤਾਂ ਠੇਕੇਦਾਰ ਔਰ ਅਫਸਰ ਹੀ ਦੱਸ ਸਕਦੇ ਆ। ਟਾਈਮ ਬਾਉਂਡ ਆ ਕੰਮ ਔਰ ਦਿਨ ਰਾਤ ਕੰਮ ਚੱਲੂਗਾ, ਮੈਂ ਤਾਂ ਇਹੀ ਵਾਅਦਾ ਕਰ ਸਕਦਾ ਤੁਹਾਡੇ ਨਾਲ।
ਇਸ ਕੰਮ ਲਈ ਗ੍ਰਾਂਟ ਆਈ ਆ ਜਾਂ ਮਿਊਨਿਸਪਲ ਫੰਡ ਹੈ ਜੀ?
ਇਹ ਮਿਊਨਿਸਪਲ ਫੰਡ ਹੈ ਜੀ। ਵੈਸੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪੰਜ ਕਰੋੜ ਛਿਆਲੀ ਲੱਖ ਰੁਪਏ ਦੀ ਗ੍ਰਾਂਟ ਵੀ ਦਿੱਤੀ ਆ, ਉਹਦੀ ਵੀ ਸਾਨੂੰ ਲੈਟਰ ਆਈ ਆ, ਪਰ ਇਹ ਅਸੀਂ ਮਿਊਨਿਸਪਲ ਫੰਡ 'ਚੋਂ ਕਰਾ ਰਹੇ ਹਾਂ ਕੰਮ ਤਾਂ ਕਿ ਕੰਮ ਜਲਦੀ ਜਲਦੀ ਹੋ ਸਕੇ। ਔਰ ਮੈਂ ਅੱਜ ਦੇ ਦਿਨ 'ਤੇ ਕੋਈ ਸਿਆਸੀ ਗੱਲ ਨਹੀਂ ਕਰਨੀ ਚਾਹੁੰਦਾ, ਪਰ ਕਾਂਗਰਸ ਪਾਰਟੀ ਵਾਲਿਆਂ ਨੇ ਪੂਰਾ ਜ਼ੋਰ ਲਾਇਆ, ਟਿੱਲ ਤੱਕ ਜ਼ੋਰ ਲਾਇਆ ਇਹ ਕੰਮ ਸਿਰੇ ਨਾ ਚੜ੍ਹੇ। ਉਹਨਾਂ ਦੀ ਮਨਸ਼ਾ ਸੀ। ਹੁਣ ਵੀ ਵੱਡੇ ਵੱਡੇ ਐਵੇਂ ਭੁਲੇਖੇ ਪਾਈ ਜਾਂਦੇ ਆ, ਠੇਕੇਦਾਰ ਵੀ ਆ ਗਿਆ, ਕੱਲ੍ਹ ਅਫਵਾਹ ਫੈਲਾਤੀ, ਠੇਕੇਦਾਰ ਨੱਠ ਗਿਆ। ਆ ਤੁਹਾਡੇ ਸਾਹਮਣੇ ਠੇਕੇਦਾਰ ਖੜਾ, ਉਹਦੀ ਟੀਮ ਖੜੀ ਆ, ਉਹਦੀ ਮਸ਼ੀਨਰੀ ਖੜੀ ਆ। ਕੰਮ ਤਾਂ ਠੇਕੇਦਾਰ ਨੇ ਹੀ ਕਰਨਾ, ਇਸ ਕਰਕੇ ਉਹਨਾਂ ਦੀਆਂ ਨੀਂਦਾਂ ਹਰਾਮ ਹੋਈਆਂ। ਪਰ ਮੈਂ ਦੁਕਾਨਦਾਰ ਭਰਾਵਾਂ ਤੋਂ ਮਾਫੀ ਮੰਗਦਾ ਜਿਹੜੀ ਇਹ ਲੇਟ।
ਪ੍ਰਧਾਨ ਜੀ, ਦੁਕਾਨਦਾਰ ਕਹਿ ਰਹੇ ਵੀ ਕੱਲ੍ਹ ਨੂੰ ਧਰਨਾ ਦੇਣਾ, ਤੁਹਾਡਾ ਕੀ ਕਹਿਣਾ ਉਹਨਾਂ ਦੇ ਸੰਬੰਧ?
ਦੇਖੋ, ਉਹਨਾਂ ਦੀ ਇੱਛਾ ਆ, ਜਿਸ ਕੰਮ ਲਈ ਜਿਸ ਕੰਮ ਲਈ ਉਹਨਾਂ ਨੇ ਧਰਨਾ ਦੇਣਾ ਸੀ ਉਹ ਕੰਮ ਅੱਜ ਸ਼ੁਰੂ ਹੋ ਗਿਆ ਹੈ।
ਉਹ ਉਹਨਾਂ ਦੀ ਮਰਜ਼ੀ ਆ ਆਪਣੀ ਉਹਨਾਂ ਦੀ।
ਇਹੀ ਉਹਨਾਂ ਦਾ ਏਜੰਡਾ ਸੀ। ਬਾਕੀ ਮੈਂ ਕਿਸੇ ਦੇ ਪਰਸਨਲ ਕੰਮ ਨੂੰ ਰੋਕ ਨਹੀਂ ਸਕਦਾ। ਉਹਨਾਂ ਦੀ ਜੋ ਵੀ ਇੱਛਾ ਆ, ਉਹਨਾਂ ਦੀ ਇੱਛਾ ਦੇ ਨਾਲ ਮੈਂ ਸਮਰਥਨ ਕਰਦਾ ਵੀ ਜੋ ਉਹਨਾਂ ਨੇ ਕਰਨਾ ਉਹ ਕਰਨ, ਪਰ ਅਸੀਂ ਕੰਮ ਸ਼ੁਰੂ ਕਰਾ ਦਿੱਤਾ ਆ। ਔਰ ਇਹ ਕੰਮ ਅੱਜ ਸੋਮਵਾਰ ਦਾ ਦਿਨ, ਜਿਸ ਦਿਨ ਦਾ ਟੈਂਡਰ ਹੋਇਆ ਸੀ ਉਸ ਦਿਨ ਦਾ ਹੀ ਇੱਥੇ ਪੰਡਤ ਅੰਬਾਦਾਸ ਜੀ ਖੜ੍ਹੇ ਆ। ਇਹਨਾਂ ਨੇ ਟਾਈਮ ਕੱਢ ਕੇ ਦਿੱਤਾ ਸੀ ਕਿ ਜੀ ਇੰਨੀ ਤਰੀਕ ਨੂੰ ਇੰਨੇ ਵਜੇ ਕਰਾਇਆ, ਉਨੇ ਵਜੇ ਆਪਾਂ ਸ਼ੁਰੂ ਕਰਾਤਾ। ਅੱਜ ਪਹਿਲਾ ਨਵਰਾਤਰਾ ਆ ਔਰ ਵਧੀਆ ਕੰਮ ਸ਼ੁਰੂ ਹੋਇਆ।
ਪ੍ਰਧਾਨ ਜੀ, ਤਿਉਹਾਰਾਂ ਦੇ ਦਿਨ।
ਜਾ ਰਾਜ ਮਹਾਰਾਜ।
ਸ਼ੁਰੂ ਕਰਨਾ ਰੋਜ਼ ਹੈ। ਕੌਣ ਸੋ ਕਾਜ ਕਠਨ ਜਗ ਮਾਹੀ ਜੋ ਨਹੀਂ ਹੋਵਤਾ ਸੋ ਕਾਹੀ। ਪ੍ਰਾਰਥਨਾ ਕਰਨੀ ਕੌਣ ਸਾ ਕਾਰਜ ਹੈ ਸੰਸਾਰ ਕੇ ਅੰਦਰ ਜੋ ਪੂਰਨ ਹੋਤਾ ਬਾਰ
ਫੜ ਕੇ ਫੋਟੋ ਕਰਾਓ ਕਰ ਲੈਂਦੇ ਜੀ ਹੱਥ ਫੜ ਕੇ।
ਆਓ ਜੀ, ਆਓ ਆਓ।
ਲਿਓ ਬ੍ਰਹਮ ਦੇਵਤਾ।
ਜੈ ਜੈਕਾਰ ਜੈ ਜੈਕਾਰ ਬਿੱਟੂ ਸੇਠ ਕਿੱਦਾਂ?
ਨਹੀਂ ਲਾਓ ਜੀ।
ਹੋ ਜਾਓ ਨਾਲ ਨੂੰ ਬਣੇ ਜੀ।
ਲੈ ਵੀ ਇੱਧਰ ਆ ਕੇ।
ਆ ਬਈ ਕੱਤਾ ਸਾਹਿਬ।
ਅੱਜ ਹੀ ਆ ਜੀ, ਆਓ।
ਹਾਂ।
ਬੜੀ ਖੜੋ ਕੋਲ। ਨਾਲ ਹੋ ਜਾਓ ਨਾ, ਫੋਟੋ ਤਾਂ ਆ ਜਾਵੇ। ਭਾਜੀ, ਰੋਡ ਜੇ ਸਾਈਡ ਤੇ ਹੋ।
ਲਓ ਲਓ।
ਆ ਜਾ ਪਿੱਛੇ ਮੈਂ। ਭਾਜੀ, ਥੋੜ ਜਿਹਾ ਨਾਲ ਇੱਧਰ ਨੂੰ ਚੱਲੋ। ਆ ਜਾ ਥੋੜੀ ਅੱਗੇ ਨੂੰ ਹੋ। ਭਾਜੀ ਯਾਰ, ਇੱਕ ਆ ਗਏ ਨਾ ਅੱਗੇ।
ਇੱਕ ਮਿੰਟ, ਚਲੋ ਮਸ਼ੀਨ ਦੀ ਪੂਜਾ ਕਰਨੀ ਹੈ।
ਯਾਰ, ਮੈਂ ਕਿਹਾ ਵੀ ਅੱਗੇ ਆਉਣਾ ਪੈਣਾ। ਪਰਲੇ ਪਾਸੇ ਚਲੋ, ਹੁਣ ਪਰਲੇ ਪਾਸੇ ਜਾਣਾ ਪੈਣਾ।
ਅਗਰ ਧਿਆਨ ਕਰੋ ਜਰਾ, ਬਹੁਤ ਕੁਝ ਹੋਣਾ, ਬੜਾ ਕੁਝ ਹੋਏਗਾ।
ਹੋ ਗਿਆ, ਹੋ ਗਿਆ।
ਦੇਖੋ ਜੀ।
ਹੋ ਗਿਆ ਜੀ, ਹੋ ਗਿਆ।
ਉਹ ਸਾਚੇ ਦਰਬਾਰ
ਕੀ ਜੈ।
ਹਮੇਸ਼ਾ ਨੇ ਪ੍ਰਸਾਦ ਦਿਓ।
ਆ ਗਿਆ ਜੀ, ਅੱਧ ਲక్ష్ਮੀ ਆਪ ਬੋਲ ਦੋ।
ਠੇਕੇਦਾਰ ਜੀ ਕਿੱਥੇ ਆ? ਦਰਸ਼ਨਾਂ ਦਿਓ ਜੀ ਇਸ।
ਲక్ష్ਮੀ ਕੰਜੇ ਤਸਮੈ ਸ਼੍ਰੀ ਵਿਸ਼ਵਕਰਮਾ ਭਗਵਾਨ ਕੀ ਸਟਾਰਟ ਕਰਦੇ ਯਾਰ,
ਜੈ। ਸਟਾਰਟ ਕਰ ਦਿਓ ਜੀ।
ਸਟਾਰਟ ਕਰੋ, ਸਟਾਰਟ ਕਰੋ, ਸਟਾਰਟ ਕਰੋ ਜੀ।
ਬੋਲੋ।
ਚੇਅਰਮੈਨ ਸਾਹਿਬ, ਨਹੀਂ ਨਹੀਂ, ਬੋਲੋ ਬੋਲੋ।
ਕੰਮ ਤੁਹਾਡਾ ਹੈ, ਮੈਂ ਬੋਲ ਯਾਰ।
ਬੋਲੋ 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 ਯਾਰ। ਉਹ ਬੋਲੋ ਯਾਰ।
ਇਹ ਜਿਹੜਾ ਅੱਜ ਝੰਡਾ ਪੂਜਨ ਹੋਇਆ ਜੀ, ਉਹਦੇ ਸੰਬੰਧ ਵਿੱਚ ਜਾਣਕਾਰੀ ਦਿਓ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਦੁਸ਼ਹਿ ਦੁਸਹਿਰੇ ਦੀ ਔਰ ਮ- ਮਾਤਾ ਰਾਣੀ ਦਾ ਪਹਿਲਾ ਨਰਾਤਾ ਆ, ਨਵਰਾਤਰਿਆਂ ਦੀ ਲੱਖ ਲੱਖ ਵਧਾਈ ਦਿੰਦਾ। ਇਹ ਅੱਜ ਆਪਾਂ ਇੱਥੋਂ ਭੂਮੀ ਪੂਜਨ ਕਰਕੇ ਝੰਡਾ ਜੀ ਉੱਥੇ ਜਿੱਥੇ ਆਪਾਂ ਦੁਸਹਿਰਾ ਮਨਾਉਣਾ ਉੱਥੇ ਜਾ ਰਹੇ ਆ ਸਾਰੇ ਭਗਤ। ਔਰ ਮੈਂ ਇਹੀ ਅਰਦਾਸ ਕਰਦਾ ਕਿ ਸਾਰਾ ਦੁਸਹਿਰਾ ਕਮੇਟੀ ਵਾਲੇ ਸਾਰੇ ਪ੍ਰਬੰਧਕ ਚੜ੍ਹਦੀ ਕਲਾ 'ਚ ਰਹਿਣ ਔਰ ਜਿਹੜਾ ਆਪਾਂ ਹਰ ਸਾਲਾਂ ਦੀ ਤਰ੍ਹਾਂ ਇਹ ਤਿਉਹਾਰ ਮਨਾਉਂਦੇ ਹਾਂ, ਬੜੀ ਸ਼ਰਧਾ ਪੂਰਵਕ ਔਰ ਧੂਮਧਾਮ ਦੇ ਨਾਲ ਮਨਾਉਂਦੇ।
ਸੋ ਕਮੇਟੀ ਨਵਾਂਸ਼ਹਿਰ ਵੱਲੋਂ ਸਾਰਿਆਂ ਦਾ, ਸ਼ਹਿਰ ਵਾਸੀਆਂ ਦਾ ਸਵਾਗਤ ਹੈ। ਅੱਜ ਨਵਰਾਤਰੇ ਦੇ ਪਹਿਲੇ ਦਿਨ ਅਸੀਂ ਝੰਡਾ ਪੂਜਨ ਕਰਨ ਲਈ ਆਈਟੀਆਈ ਗਰਾਊਂਡ ਦੁਸਹਿਰੇ ਵਾ- ਮਨਾਉਣ ਲਈ ਜਾ ਰਹੇ ਨੇ। ਉੱਥੇ ਪੁ- ਝੰਡਾ ਪੂਜਨ ਹੋਏਗਾ ਤੇ ਦੁਸਹਿਰੇ ਦਾ ਆਗਾਜ਼ ਹੋਏਗਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਸਾਰਿਆਂ ਨੂੰ ਪਹਿਲਾਂ ਤੇ ਨਵਰਾਤਰਿਆਂ ਦੀ ਬਹੁਤ ਬਹੁਤ ਵਧਾਈ। ਅੱਜ ਅਸੀਂ ਝੰਡਾ ਪੂਜਨ ਕਰਨ ਜਾ ਰਹੇ ਹਾਂ। ਪਵਨ ਪੁੱਤਰ ਹਨੂਮਾਨ ਭਗਵਾਨ ਸ਼੍ਰੀ ਰਾਮ ਸਭ ਤੇ ਮਿਹਰ ਕਰਨ ਔਰ ਸਾਡਾ ਜਿਹੜਾ ਇਹ ਰਾਮਲੀਲਾ ਔਰ ਦੁਸਹਿਰਾ ਦਾ ਜਿਹੜਾ ਉਤਸਵ ਹੈ, ਬਹੁਤ ਅੱਛੀ ਤਰ੍ਹਾਂ ਸੰਪੰਨ ਹੋਵੇ, ਇਹੀ ਸ਼ੁਭ ਕਾਮਨਾ ਨਾਲ ਜੈ ਸ਼੍ਰੀ ਰਾਮ।
ਹਾਂਜੀ।
ਅੱਜ ਪਹਿਲਾ ਨਰਾਤਾ ਹੈ, ਇਸ ਕਰਕੇ ਮੈਂ ਸਾਰੇ ਭਗਤਾਂ ਨੂੰ ਉਹਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਅੱਜ ਜੋ ਦੁਸਹਿਰੇ ਦਾ ਉਤਸਵ ਜਿਹੜਾ ਹੈਗਾ ਆ, ਅੱਜ ਝੰਡਾ ਪੂਜਨ ਸਨੇਹੀ ਮੰਦਿਰ ਦੇ ਵਿੱਚ ਹੋਈ ਆ ਔਰ ਅਸੀਂ ਸਾਰਿਆਂ ਨੇ ਇਹ ਪ੍ਰਣ ਕਰਨਾ ਕਿ ਅਸੀਂ ਵੱਧ ਚੜ੍ਹ ਕੇ ਇਹ 'ਚ ਹਿੱਸਾ ਲਈਏ ਔਰ ਇਸ ਫੰਕਸ਼ਨ ਨੂੰ ਜਿਹੜਾ ਆ ਕਾਮਯਾਬ ਕਰੀਏ ਔਰ ਆਪਾਂ ਸਾਰੇ ਰ- ਭਰਾ ਰਲ ਕੇ ਟਾਈਮ ਕੱਢ ਕੇ, ਮੈਂ ਇਹ ਫੇਰ ਬੇਨਤੀ ਕਰਦਾ, ਅਸੀਂ ਇਕੱਠੇ ਹੋ ਕੇ ਦੁਸਹਿਰੇ ਨੂੰ ਬਹੁਤ ਧੂਮਧਾਮ ਨਾਲ ਮਨਾਈਏ। ਔਰ ਇੰਨਾ ਕਹਿੰਦਾ ਹੋਇਆ, ਜੈ ਮਾਤਾ ਦੀ, ਜੈ ਮਾਤਾ।
ਅੱਜ ਨਵਰਾਤੇ ਦੇ ਪਹਿਲੇ ਅਵਸਰ ਤੇ ਜੋ ਦੁਸਹਿਰਾ ਕਮੇਟੀ ਵੱਲੋਂ ਨਵਾਂ ਸ਼ਹਿਰ ਵੱਲੋਂ ਭੂਮੀ ਪੂਜਨ ਕੀਤਾ ਜਾਂਦਾ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਸੇ ਤਰ੍ਹਾਂ ਹੀ ਝੰਡੇ ਦੀ ਰਸਮ ਨੂੰ ਜਿਹੜਾ ਪੂਰਾ ਕਰਕੇ ਭੂਮੀ ਪੂਜਨ ਕੀਤਾ ਜਾਵੇਗਾ। ਜੈ ਸ਼੍ਰੀ ਰਾਮ।
दशहरा उत्सव कमेटी की ओर से आप सभी का स्वागत है और आज झंडे की रस्म स्नेही मंदिर में की गई है और यही झंडा दशहरा उत्सव कमेटी आईटीआई में लगाएगी और और दशहरे का आयोजन शुरू करेगी।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।